ਭੈਣ ਹੁੰਦੀ ਸੀ ਸਿੱਪੀ ਸ਼ਰਮਾ, ਪਤਾ ਲੱਗਾ ਉਹਦੇ ਬਾਰੇ ਕਿ ਸਿੱਪੀ ਸ਼ਰਮਾ ਕਹਿੰਦੀ ਇਹ ਬਾਈ ਅੰਦਰ ਹੈ, ਮੈਂ ਬਾਹਰ ਬਹਿ ਕੇ ਕੁਝ ਨਾ ਕੁਝ ਤਾਂ ਕਰਾਂ। ਟਿਕਟ ਮਿਲ ਰਹੀ ਹੈ ਬੀਬੀ ਸਿੱਪੀ ਸ਼ਰਮਾ ਨੂੰ, ਕਿੱਥੋਂ ਮਿਲ ਰਹੀ ਹੈ ਜੀ?
ਸਿੱਪੀ ਸ਼ਰਮਾ ਬਕਾਇਦਾ ਤੌਰ ਤੇ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਚੋਣਾਂ ਤੋਂ ਪਹਿਲਾਂ ਇਹ ਮੋਹਾਲੀ ਦੀ ਇੱਕ ਟੈਂਕੀ ਦੀ ਉੱਤੇ ਚੜ੍ਹੀ ਸੀਗੀ ਆਪਣੇ ਸਾਥੀਆਂ ਦੇ ਨਾਲ, ਤੇ ਇਹਨੇ ਆਪਣਾ ਕਰਵਾ ਚੌਥ ਦਾ ਵਰਤ ਵੀ ਉੱਥੇ ਮਨਾਇਆ ਸੀ।
ਹੂੰ।
ਤੇ ਸਿੱਪੀ ਸ਼ਰਮਾ ਦੇ ਕੋਲੇ ਬਕਾਇਦਾ ਤੌਰ ਤੇ ਕੇਜਰੀਵਾਲ ਤੇ ਭਗਵੰਤ ਮਾਨ ਗਏ ਸੀ, ਤੇ ਉਹਨਾਂ ਜਾ ਕੇ ਸਿੱਪੀ ਸ਼ਰਮਾ ਦੇ ਸਿਰ ਤੇ ਹੱਥ ਰੱਖ ਕੇ ਕਿਹਾ ਸੀ, ਤੂੰ ਮੇਰੀ ਬੀਬਾ ਛੋਟੀ ਭੈਣ ਆ ਤੇ ਸਾਡੀ ਸਰਕਾਰ ਬਣੀ ਤੇ ਸਭ ਤੋਂ ਪਹਿਲਾਂ ਨੌਕਰੀ ਤੈਨੂੰ ਦਿੱਤੀ ਜਾਊਗੀ।
ਹੂੰ।
ਤੇ ਸਿੱਪੀ ਸ਼ਰਮਾ ਕਹਿੰਦੀ ਆ ਵੀ ਮੁੜ ਕੇ ਉਸ ਤੋਂ ਬਾਅਦ ਉਹਦੇ ਕਹਿਣ ਤੇ ਮੈਂ ਆਪਣੀ ਜਿਹੜੀ ਸੀ ਉਹ ਹੜਤਾਲ ਖਤਮ ਕਰਤੀ, ਉਹ ਮੁਹਿੰਮ ਖਤਮ ਕਰਤੀ, ਅੰਦੋਲਨ ਖਤਮ ਕਰਤਾ ਸੀ। ਤੇ ਅੰਦੋਲਨ ਖਤਮ ਕਰਨ ਤੋਂ ਅਸੀਂ ਦਿਨ ਰਾਤ ਪ੍ਰਚਾਰ ਕੀਤਾ ਵੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਇਓ, ਸਾਡੇ ਲਈ ਇਹ ਮਸੀਹਾ ਸਾਬਤ ਹੋਣਗੇ। ਤੇ ਲੋਕਾਂ ਨੇ ਵੋਟਾਂ ਪਾ ਕੇ ਕਾਮਯਾਬ ਕਰ ਦਿੱਤਾ, ਸਰਕਾਰ ਬਣ ਗਈ। ਜਦੋਂ ਅਸੀਂ ਫੋਨ ਕੀਤਾ ਤੇ ਜਿਹੜੇ ਫੋਨ ਨੰਬਰ ਦਿੱਤੇ ਸੀ ਉਹ ਫੋਨ ਨੰਬਰ ਮਿਲਦੇ ਹੀ ਨਹੀਂ ਅੱਜ ਕੱਲ੍ਹ। ਉਹਦੀਆਂ ਗੱਲਾਂ ਅਖਬਾਰਾਂ 'ਚ ਆਈਆਂ ਵੀ ਭਾਜੀ ਕਿੱਥੇ ਚਲੇ ਗਏ ਹੋ, ਮੇਰੇ ਸਿਰ ਤੇ ਹੱਥ ਰੱਖ ਕੇ ਤੁਸੀਂ ਇੰਨੀ ਗੱਲ ਕਹੀ ਸੀ ਵੀ ਵੇਖ ਕੇ ਬੀਬਾ ਤੂੰ ਮੇਰੀ ਛੋਟੀ ਭੈਣ ਆ ਤੇ ਤੈਨੂੰ ਸਭ ਤੋਂ ਪਹਿਲਾਂ ਨੌਕਰੀ ਦਿਆਂਗੇ। ਮੈਂ ਉਹਨਾਂ ਛੇ ਸੌ ਛਿਆਲੀ ਬੇਰੁਜ਼ਗਾਰ ਅਧਿਆਪਕਾਂ 'ਚ ਸ਼ਾਮਲ ਆ ਜਿਹੜੇ ਅੱਜ ਵੀ ਬੇਰੁਜ਼ਗਾਰ। ਹੁਣ ਸਿੱਪੀ ਸ਼ਰਮਾ ਕੀ ਕਹਿੰਦੀ? ਕਹਿੰਦੀ ਮੇਰੇ ਸਿਰ ਤੇ ਲਈ ਹੋਈ ਚਿੱਟੀ ਚੁੰਨੀ ਕੋਈ ਸ਼ੌਕ ਸ਼ੌਕ ਨਹੀਂ ਹੈਗਾ। ਇਹ ਚੁੰਨੀ ਵੀ ਜਿਹੜੇ ਨਸ਼ਾ ਖਤਮ ਕਰਨ ਦੀ ਕੀਤੀ ਸੀ ਗੱਲ, ਮੇਰਾ ਘਰ ਵਾਲਾ ਨਸ਼ੇ ਨਾਲ ਮਰ ਗਿਆ, ਨਾ ਮੈਨੂੰ ਨੌਕਰੀ ਮਿਲੀ, ਜਿਹੜੀ ਮਾੜਾ ਮੋਟਾ ਆਸਰਾ ਸੀ ਉਹ ਵੀ ਚਲਾ ਗਿਆ। ਹੁਣ ਮੇਰੇ ਕੋਲ ਆਪਣਾ ਰੋਸ ਪ੍ਰਗਟ ਕਰਨ ਵਾਸਤੇ ਇੱਕੋ ਹੀ ਰਸਤਾ ਰਹਿ ਗਿਆ ਵੀ ਸੰਗਰੂਰ ਹਲਕੇ 'ਚ ਮੇਰਾ ਪਿੰਡ ਆਉਂਦਾ ਤੇ ਮੈਂ ਸੰਗਰੂਰ ਹਲਕੇ ਤੋਂ ਬਕਾਇਦਾ ਤੌਰ ਤੇ ਆਜ਼ਾਦ ਉਮੀਦਵਾਰ ਤੇ ਚੋਣ ਲੜੂੰਗਾ।
ਜੀ। ਹੂੰ।
ਜੇ ਸਿੱਪੀ ਸ਼ਰਮਾ ਇੰਨੀ ਦੁਖੀ ਹੋ ਕੇ ਕਹਿੰਦੀ ਚੋਣ ਲੜੂੰਗੀ, ਮੇਰੀ ਬਾਤ ਨਹੀਂ ਪੁੱਛੀ, ਮੇਰਾ ਘਰ ਵਾਲਾ ਮਰ ਗਿਆ, ਮੈਨੂੰ ਨੌਕਰੀ ਨਹੀਂ ਮਿਲੀ, ਮੈਂ ਸੜਕ ਤੇ ਭੁੱਖੀ ਮਰਨ ਡਈ ਹਾਂ, ਤੇ ਮੈਨੂੰ ਪੁੱਛਿਆ ਕਿਸੇ ਨਹੀਂ, ਤੇ ਫਿਰ ਮੇਰੇ ਕੋਲ ਰਸਤਾ ਇੱਕੋ ਰਹਿ ਗਿਆ। ਹੁਣ ਲੋਕ ਉਹਦੀ ਕਿੰਨੀ ਕੁ ਸਪੋਰਟ ਕਰਦੇ ਆਜ਼ਾਦ ਉਮੀਦਵਾਰ ਦੀ, ਇਹ ਤਾਂ ਭਵਿੱਖ ਦੀ ਬੁੱਕਲ ਦੇ ਛੁਪਿਆ ਵਾ। ਲੇਕਿਨ ਤੁਸੀਂ ਇੱਕ ਵਾਅਦੇ ਦੀ ਗੱਲ ਕੀਤੀ, ਇੱਥੇ ਸਾਰੇ ਵਾਅਦੇ ਹੀ ਇਹਨਾਂ ਦੇ ਜਿਹੜੇ ਆ ਉਹ ਬੇਵਫਾ ਹੋਏ ਨੇ।
ਜੀ।
ਨਸ਼ਿਆਂ ਦੀ ਗੱਲ ਸੀ, ਬੇਅਦਬੀ ਦੀ ਗੱਲ ਸੀ, ਬੇਅਦਬੀ ਸੁਖਰਾਜ ਨਿਆਮੀ ਵਾਲੇ ਨੇ ਕਿਹਾ ਨਹੀਂ ਅੱਜ ਵੀ ਜਿੰਨੀਆਂ ਵੀ ਪਾਰਟੀਆਂ ਆਈਆਂ ਇਹਦੇ ਉੱਤੇ ਸਾਰੇ ਸਿਆਸਤ ਕੀਤੀ ਆ।
ਅਕਾਲੀਆਂ ਨੇ ਅਕਾਲੀਆਂ ਟਾਈਮ ਤੇ ਇਸ ਕਾਂਡ ਨੂੰ ਅੰਜਾਮ ਦਿੱਤਾ ਗਿਆ। ਕਾਂਗਰਸ ਆ ਗਈ, ਉਹ ਵੀ ਪੰਜ ਸਾਲ ਇੱਥੇ ਰੋਟੀਆਂ ਸੇਕਦੀ ਰਹੀ ਤੇ ਇਹਨਾਂ ਨੂੰ ਵੀ ਦੋ ਢਾਈ ਸਾਲ ਹੋ ਗਏ ਰੋਟੀਆਂ ਸੇਕ ਰਹੇ ਨੇ ਇੱਥੇ। ਹੁਣ ਜਦੋਂ ਵੀ ਸਾਡੇ ਇਲਾਕੇ 'ਚ ਆਉਣਗੇ ਵੋਟਾਂ ਵਾਸਤੇ, ਅਸੀਂ ਬਕਾਇਦਾ ਤੌਰ ਤੇ ਸਵਾਲ ਪੁੱਛਾਂਗੇ, ਭਾਈ ਤੁਹਾਡੇ ਵਾਅਦੇ ਕਿੱਥੇ, ਤੁਹਾਡੇ ਐਲਾਨ ਕਿੱਥੇ ਹੈ? ਜੇ ਇਨਸਾਫ ਨਹੀਂ ਦੇਣਾ, ਕਹਿੰਦੇ ਚਾਰ ਮਹੀਨੇ ਹੋ ਗਏ ਮੈਂ ਲਗਾਤਾਰ ਹਰ ਤਰੀਕ ਤੇ ਫਰੀਦ ਫਰੀਦਕੋਟ ਦੀ ਅਦਾਲਤ ਜਾਂਦਾ ਵਾਂ, ਤਰੀਕ ਭੁਗਤ ਕੇ ਆਉਣਾ ਤੇ ਹਰ ਵਾਰੀ ਤਰੀਕ।